ਸਮਿਤੀ।
ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਹੋ? ਹੈ?
ਅਹ ਕਿੱਥੋਂ ਦੇ
ਪਹਿਲਾਂ ਵੀ ਚੱਕੇ ਦੇ ਨੇ ਬੱਚੇ?
ਨਹੀਂ ਵੀਰ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਲੁਧਿਆਣੇ ਦੇ ਰਹਿਣ ਵਾਲੀ ਹਾਂ।
ਇੱਥੇ ਸੰਗਰੂਰ ਕੀ ਕਰਨਾ ਇਹਦੇ ਫਿਰ?
ਕਿੰਨੇ ਬੱਚੇ ਚੱਕੇ ਨੇ ਤੁਸੀਂ?
ਨਹੀਂ ਵੀਰ ਜੀ।
ਹੈ, ਤੁਹਾਨੂੰ ਰੰਗੇ ਹੱਥਾਂ ਫੜਿਆ ਗਿਆ ਉੱਥੇ। ਕਿੰਨੇ ਬੱਚੇ ਚੱਕੇ ਨੇ ਹੁਣ ਤੱਕ?
ਨਹੀਂ ਵੀਰ।
ਨਹੀਂ, ਫਿਰ ਸੰਗਰੂਰ ਹਸਪਤਾਲ ਕੀ ਕਰਨਾ ਇਹਦੀ? ਕਦੋਂ ਤੋਂ ਇਹ ਕੰਮ ਕਰ ਰਹੇ ਹੈ?
ਨਹੀਂ ਵੀਰ ਜੀ।
ਹੈ? ਨਹੀਂ, ਹਸਪਤਾਲ ਫਿਰ ਕੀ ਕਰਨਾ ਸੀ?
ਅੱਗੇ ਤੋਂ ਨਹੀਂ ਆਉਂਦੀ ਵੀਰ ਜੀ।
ਨਹੀਂ, ਆਈ ਕੀ ਕਰਨਾ ਸੀ? ਬੱਚਾ ਚੱਕਣਾ ਸੀ?
ਨਹੀਂ ਵੀਰ ਜੀ।
ਫਿਰ ਕੀ ਕਰਨਾ ਸੀ ਹਸਪਤਾਲ?
ਕਿੰਨੇ ਬੱਚੇ ਚੱਕੇ ਨੇ ਹੁਣ? ਪੁਲਿਸ ਕਹਿ ਰਹੀ ਹੈ ਦੋ ਬੱਚੇ ਤੁਸੀਂ ਚੱਕੇ ਨੇ, ਮੰਨ ਗਏ, ਮੌਕੇ ਤੇ ਫੜਿਆ ਗਿਆ, ਤੁਸੀਂ ਕਿਉਂ?
ਨਹੀਂ ਵੀਰ।
ਇਹ ਤੋਂ ਪਹਿਲਾਂ ਕਿੰਨੇ ਬੱਚੇ ਚੱਕੇ ਨੇ?
ਨਹੀਂ ਵੀਰ ਜੀ।
ਪਹਿਲੀ ਵਾਰ ਚੱਕਣਾ ਸੀ?
ਨਹੀਂ ਵੀਰ ਜੀ।
ਹਾਂ।
ਜਗਤਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਬੰਗਾ ਵਾਲੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ, ਜਿਹੜੀ ਅੱਜ ਇੱਕ ਲੇਡੀ ਆਈ ਹੈ ਤੁਹਾਡੇ ਵਾਰਡ ਦੇ ਵਿੱਚ, ਤੁਹਾਡੇ ਬੱਚੇ ਨੂੰ ਚੱਕਿਆ ਸੀ?
ਹਾਂਜੀ।
ਕੀ ਕੀ ਚੱਕ ਕੇ ਕੀ ਕਿਹਾ ਉਹਨਾਂ ਨੇ?
ਬੱਚੇ ਨੂੰ ਇਹਦੇ ਚੱਕ ਕੇ ਜਦੋਂ ਲੈਣ ਤੁਰਨ ਲੱਗੇ ਜੀ, ਘਰ ਦੇ ਬੈਠੇ ਸੀ, ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ? ਹਾਂਜੀ, ਉਹ ਕਹਿੰਦੇ ਵੀ ਤੁਸੀਂ ਕੀ ਲੱਗਦੇ ਹੋਗੇ? ਉਹ ਕਹਿੰਦੇ ਯਾਰ ਸਾਡੇ ਬੱਚੇ ਵੀ ਅਸੀਂ ਜੋ ਵੀ ਹੈ। ਜਦੋਂ ਉਹ ਕਹਿਣ ਲੱਗੇ ਵੀ ਤੁਸੀਂ ਕੇਅਰ ਨਹੀਂ ਕਰਦੇ, ਜਦੋਂ ਕੇਅਰ ਕਰਨ ਲੱਗਿਆ ਇਹਨਾਂ ਜਦੋਂ ਚੱਕ ਕੇ ਤੁਰਨ ਲੱਗੇ ਜੀ, ਵੀ ਰੇ- ਕੋਈ ਰਿਸ਼ਤੇਦਾਰ ਨਹੀਂ, ਉਹ ਬਾਹਰ ਆ ਰਹੇ ਨੇ ਵੀ ਸਾਨੂੰ ਕੀ ਪਤਾ ਕੌਣ ਹੈ। ਜਦੋਂ ਇਹਨਾਂ ਨੇ ਫੜ ਕੇ ਦੇਖੀ, ਉਹ ਨਾਲ ਨਾਲ ਕੁੜੀ ਨੂੰ ਲੈ ਕੇ ਤੁਰਨ ਲੱਗੀ, ਉਹਨਾਂ ਨੇ ਫੜ ਲਈ ਜੀ। ਇੱਥੋਂ ਨਾਲ ਦੀ ਨਾਲ ਉਧਰਲੇ ਰੂਮ 'ਚ ਗਈ।
ਉਹਨੇ ਪੁੱਛਿਆ ਨਹੀਂ ਵੀ ਤੂੰ ਕੌਣ ਹੈ ਭਾਈ, ਕੀ ਕਰਨਾ ਆਈ ਹੈ?
ਪੁੱਛਿਆ ਜੀ, ਸਾਨੂੰ ਕਹਿੰਦੇ ਵੀ ਅਸੀਂ ਨਰਸ ਹੈਗੇ, ਕਹਿੰਦੇ ਵੀ ਸਾਡੀ ਹਿਮਾਚਲ ਦੇ ਵਿੱਚੋਂ ਤਿੰਨ ਘੰਟੇ ਡਿਊਟੀ ਲੱਗਦੀ ਹੈਗੀ।
ਇੱਥੇ ਸੰਗਰੂਰ ਲੱਗੀ ਹੈ?
ਹਾਂਜੀ, ਕਹਿੰਦੇ ਵੀ ਤਿੰਨ ਘੰਟੇ ਇੱਥੇ ਡਿਊਟੀ ਲੱਗਦੀ ਹੈਗੀ। ਜਦੋਂ ਅਸੀਂ ਆਖਿਆ ਵੀ ਤੁਹਾਡਾ I card ਹੋਊਗਾ, ਕੁਛ ਵੀ ਹੈ ਤੁਹਾਡਾ, ਦਿਖਾਓ ਤਾਂ ਅਸੀਂ। ਫਿਰ ਜਦੋਂ ਅਸੀਂ ਸਟਾਫ ਰੂਮ 'ਚ ਗਏ ਵੀ ਤੁਹਾਡੇ ਹੋਰ ਵੀ ਨਰਸ ਹੈ ਵੀ ਕੋਈ ਵੀ ਤੁਹਾਡੀ ਦੋ ਤੋਂ ਇਲਾਵਾ, ਕਹਿੰਦੇ ਨਾ, ਅਸੀਂ ਸਾਡੇ ਦੋਵਾਂਗੇ। ਜਦੋਂ ਫਿਰ ਉਧਰੋਂ ਪੁੱਛਿਆ, ਕਹਿੰਦੇ ਵੀ ਤੀਜੀ ਨਰਸ ਤੁਹਾਡੀ ਉਹ ਫਿਰਦੀ ਆ। ਜਦੋਂ ਇਹਨਾਂ ਨਰਸ ਨੇ ਆ ਕੇ ਪੁੱਛਿਆ ਵੀ ਕੌਣ, ਫਿਰ ਉੱਥੇ ਨਾਲ ਨਾਲ ਰੌਲਾ ਪਿਆ ਜੀ।
ਤੇ ਫਿਰ ਫੜ ਲਿਆ ਉਹਨੂੰ?
ਹਾਂਜੀ, ਫਿਰ ਫੜ ਲਿਆ ਜੀ। ਹੁਣ ਉਹ ਹਸਪੀਟਲ ਦਾ ਇੱਥੇ ਸਿਟੀ ਦਿੱਤੀ ਹੋਈ ਹੈ ਥਾਣੇ 'ਚ।
ਥਾਣੇ 'ਚ ਫੜ ਕੇ ਲੈ ਗਏ?
ਹਾਂਜੀ।
ਕੀ ਚਾਹੁੰਦੇ ਹੋ ਤੁਸੀਂ, ਕਿੱਦਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਕਿੱਦਾਂ ਦੀ ਸਾਵਧਾਨੀ ਹਸਪਤਾਲਾਂ ਦੇ ਵਿੱਚ ਵਰਤਣੀ ਚਾਹੀਦੀ ਹੈ?
ਉਹਨਾਂ ਨੂੰ ਸਾਵਧਾਨੀ, ਇੱਥੇ ਨਾ ਤਾਂ ਕੋਈ ਸਿਕਿਉਰਿਟੀ ਹੈ ਜੀ, ਨਾ ਕੋਈ ਇੱਥੇ ਪ੍ਰਬੰਧ ਹੈਗਾ, ਨਾ ਕੋਈ ਇੱਥੇ ਸਹੀ ਤਰ੍ਹਾਂ ਮੈਡੀਸਨ ਮਿਲਦੀ ਹੈਗੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਅੱਗੇ ਤੋਂ ਇਹੋ ਜਿਹੀ ਘਟਨਾ ਦੁਬਾਰੇ ਨਾ ਵਾਪਰੇ?
ਇਹੋ ਜਿਹੀ ਘਟਨਾ ਨਾ ਵਾਪਰੇ ਜੀ, ਇਸ ਵੱਧ ਤੋਂ ਵੱਧ ਉਹਨੂੰ ਸਜ਼ਾ ਮਿਲੇ, ਵੱਧ ਤੋਂ ਵੱਧ ਇਹਨੂੰ ਸਖਤਾਈ ਮਿਲੇ, ਇੱਥੇ ਕੋਈ ਸਾਰਾ ਕੁਝ ਹੋਵੇ ਜੀ, ਵੀ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਨਾਲ ਇਹੀ ਹਰਕਤ ਹੋਈ ਹੈ ਵੀ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ ਜੀ, ਵੀ ਇੱਥੇ ਵੱਧ ਤੋਂ ਵੱਧ ਸਿਕਿਉਰਿਟੀ ਹੋਵੇ।
ਪੁਲਿਸ ਜਦੋਂ ਆਈ ਹੈ ਤੁਹਾਡੇ ਨਾਲ?
ਇਹ ਕੱਲ੍ਹ ਜਿਹੜੀ ਲੇਡੀਜ਼ ਫੜੀ ਗਈ ਹੈ, ਇਹ ਬੱਚਾ ਵਾਰਡ ਹੈ ਸਿਵਲ ਹਸਪਤਾਲ ਸੰਗਰੂਰ ਵਿਖੇ, ਉੱਥੇ ਚਲੀ ਗਈ ਸੀ। ਉੱਥੋਂ ਪਬਲਿਕ ਜਿਹੜੇ ਨੂੰ ਸ਼ੱਕ ਹੋਇਆ ਵੀ ਇਹ ਆਪਣੇ ਆਪ ਨੂੰ, ਉਹਨਾਂ ਦੇ ਦੱਸਣ ਮੁਤਾਬਕ ਵੀ ਨਰਸ ਦੱਸ ਰਹੀ ਸੀ, ਤੇ ਇੱਕ ਹਰਪਾਲ ਸਿੰਘ ਹੈ ਪੁੱਤਰ ਸੋਹਣ ਸਿੰਘ ਤਰੰਜੀ ਖੇੜੇ ਦਾ, ਤੇਈ ਤਰੀਕ ਨੂੰ ਇਹਨਾਂ ਦੇ ਬੇਟੀ ਪੈਦਾ ਹੋਈ ਸੀ ਤੇ ਉਸ ਬੈੱਡ ਤੇ ਚਲੀ ਗਈ। ਉਸ ਬੈੱਡ ਤੇ ਉਹ ਬੱਚੀ ਨੂੰ ਚੁੱਕ ਕੇ ਕਹਿਣ ਲੱਗੀ, ਮੈਂ ਇਹਨੂੰ ਚੈੱਕਅਪ ਕਰਨਾ ਹੈ। ਤੇ ਚੈੱਕਅਪ ਦੇ ਬਹਾਨੇ ਉਹਨੂੰ ਬਾ- ਦੂਸਰੇ ਵਾਰਡ ਵਿੱਚ ਲੈ ਕੇ ਚਲੇ ਗਈ। ਤਾਂ ਉਸ ਬੰਦੇ ਨੇ ਜਦੋਂ ਪੁੱਛਿਆ ਜਾ ਕੇ ਉੱਥੇ ਡਿਊਟੀ ਸਟਾਫ ਨੂੰ, ਡਿਊਟੀ ਸਟਾਫ ਨੇ ਕਿਹਾ ਵੀ ਸਾਡੇ ਕੋਲ ਇਹੋ ਜਿਹਾ ਕੋਈ ਸਟਾਫ ਦੇ ਮੈਂਬਰ ਨਹੀਂ, ਨਾ ਹੀ ਸਾਡੇ ਨਾਲ ਕੋਈ ਸੰਬੰਧ ਹੈ। ਤਾਂ ਜਦੋਂ ਦੂਸਰੀ ਵਾਰਡ ਦੇ ਵਿੱਚ ਜਾ ਕੇ ਦੇਖਿਆ ਤਾਂ ਉਹਨੇ ਇੱਕ ਬੱਚਾ, ਉਹਦੇ ਦਿਖਾਉਣ ਮੁਤਾਬਕ ਇੱਕ ਹੋਰ ਬੱਚਾ ਚੁੱਕਿਆ ਹੋਇਆ ਸੀਗਾ ਤੇ ਉਹਨੇ ਗੱਲਬਾਤ ਕੀਤੀ, ਗੱਲਬਾਤ ਉਹਨੂੰ ਸ਼ੱਕ ਹੋਇਆ ਤੇ ਸ਼ੱਕ ਦੌਰਾਨ ਉਹਨਾਂ ਨੇ ਉਹਨੂੰ ਫੜ ਲਿਆ ਲੇਡੀ ਜੀ ਨੂੰ ਤੇ ਫੜ ਕੇ ਸਾਡੇ ਥਾਣੇ ਸਿਟੀ ਲੈ ਆਏ। ਸਿਟੀ ਅਸੀਂ ਉਹਨਾਂ ਦੇ ਬਿਆਨ ਮੁਤਾਬਕ ਉਹਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ, ਗ੍ਰਿਫਤਾਰੀ ਕਰ ਲਈ। ਬੱਚੇ ਉਹਨਾਂ ਨੇ ਮੌਕੇ 'ਤੇ ਹੀ ਆਪਣੇ ਸੰਭਾਲ ਲਏ ਸੀਗੇ ਤੇ ਇਸ ਸੰਬੰਧੀ ਐਸਐਮਓ ਸਾਹਿਬ ਵੱਲੋਂ ਵੀ ਸਾਨੂੰ ਕਰੁੱਪਾ ਆਇਆ ਸੀਗਾ, ਜਿਸ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਅੱਠ ਮਿਤੀ ਪੱਚੀ ਪੰਜ ਪੱਚੀ ਅੰਡਰ ਸੈਕਸ਼ਨ ਇੱਕ ਸੌ ਸੈਂਤੀ ਦੋ ਤਹਿਤ ਅਸੀਂ ਮੁਕੱਦਮਾ ਦਰਜ ਕਰ ਲਿਆ। ਬਾਕੀ ਪੁੱਛਗਿੱਛ ਜਾਰੀ ਹੈ, ਪੁੱਛਗਿੱਛ ਤੋਂ ਜੋ ਵੀ ਕੋਈ ਸਾਹਮਣੇ ਆਊਗਾ।
ਪਤਾ ਲੱਗਿਆ ਜੀ ਕਿੱਥੋਂ ਦੀ ਰਹਿਣ ਵਾਲੀ ਸੀ ਤੇ ਹਸਪਤਾਲ ਕੀ ਕਰਨ ਆਈ ਸੀ? ਕੀ ਬੱਚੇ ਚੱਕਣ ਆਈ ਸੀ?
ਇਹ ਲੁ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਤੇ ਇਹਦੇ ਪਰਿਵਾਰ ਨਾਲ ਵੀ ਸਾਡਾ ਰਾਤ ਸੰਪਰਕ ਹੋ ਗਿਆ ਤੇ ਪਰਿਵਾਰ ਵੀ ਪਹੁੰਚ ਜੂਗਾ। ਜੋ ਵੀ ਅਗਲੀ ਤਫਤੀਸ਼ ਦੌਰਾਨ ਕੋਈ ਗੱਲਬਾਤ ਸਾਹਮਣੇ ਆਊਗੀ, ਅਗਲੀ ਕਾਰਵਾਈ ਉਸ ਮੁਤਾਬਕ ਅਮਲ 'ਚ ਲਿਆਂਦੀ।
ਇੰਸਪੈਕਟਰ ਸਾਹਿਬ, ਪ੍ਰੀਵੀਅਸ ਰਿਕਾਰਡ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਰਿਕਾਰਡ ਹੈ ਜੀ ਇਹਦੇ, ਅਹ ਇਹਦੀ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ?
ਪ੍ਰੀਵੀਅਸ ਰਿਕਾਰਡ ਬਾਰੇ ਹਜੇ ਤੱਕ ਤਾਂ ਨਹੀਂ ਫਿਲਹਾਲ ਕੋਈ ਗੱਲ ਆਈ ਤੇ ਪਰ ਅਸੀਂ ਉਹ ਸਾਰਾ ਕੁਝ ਦੌਰਾਨੇ ਤਫਤੀਸ਼ ਵਿਚਾਰਾਂਗੇ, ਜੋ ਵੀ ਜੋ ਹੋਊਗਾ ਤੇ ਉਹ ਤਫਤੀਸ਼ ਦੇ ਦੌਰਾਨ ਹੀ ਪਤਾ ਲੱਗੂਗਾ।
ਕੀ ਦੋ ਬੱਚੇ ਜਿਹੜੇ ਬ- ਬਰਾਮਦ ਹੋਏ ਨੇ, ਉਹਨਾਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਕਿ ਉਹਨਾਂ ਨੂੰ ਕਿਉਂ ਚੱਕਿਆ ਸੀ, ਕਿਉਂ ਦੂਸਰੇ ਵਾਰਡ ਦੇ ਵਿੱਚ ਸ਼ਿਫਟ ਕੀਤਾ ਗਿਆ ਸੀ ਉਹਦੇ ਵੱਲੋਂ?
ਦੇਖੋ, ਇਹ ਹਜੇ ਸਾਰੀ ਰਾਤ ਲੇਟ ਸੀਗਾ, ਪੁੱਛਗਿੱਛ ਕਰਾਂਗੇ ਥੋਰੋਲੀ, ਪੁੱਛਗਿੱਛ ਦੌਰਾਨ ਜੋ ਵੀ ਗੱਲ ਸਾਹਮਣੇ ਆਊਗੀ ਤੇ ਫਿਰ ਬਾਅਦ ਵਿੱਚ ਦੱਸ ਦੇਵਾਂਗੇ।